ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਮੇਲਾ ਮਾਘੀ ਸ੍ਰੀ ਮੁਕਤਸਰ ਸਾਹਿਬ ਵਿਖੇ ਤੇ ਆਪਾਂ ਪਹੁੰਚੇ ਹਾਂ ਰਾਜਾ ਅਵਤਾਰ ਕਲਸੀ ਤਲਵੰਡੀ ਭਾਈ ਵਾਲਿਆਂ ਦੀ ਸਟਾਲ ਤੇ। ਤੇ ਇੱਥੇ ਆਪਾਂ ਤੁਹਾਨੂੰ ਸੰਦਾਂ ਬਾਰੇ ਜਾਣਕਾਰੀ ਦੇਵਾਂਗੇ ਤੇ ਨਵੇਂ-ਨਵੇਂ ਸੰਦਾਂ ਜਿਹੜੇ ਹੈਗੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ, ਸੋ ਵੀਡੀਓ ਵਿੱਚ ਬਣੇ ਰਹੋ ਤੇ ਮਿਲਦੇ ਹਾਂ ਆਪਾਂ ਬਾਈਆਂ ਨਾਲ ਤੇ ਆਪਾਂ ਕਰਾਉਂਦੇ ਹਾਂ ਸਾਰੀ ਗੱਲਬਾਤ। ਆਪਾਂ ਤੁਹਾਨੂੰ ਮਿਲਾਉਂਦੇ ਹਾਂ ਬਾਈ ਨਾਲ, ਸ਼ਮਸ਼ੇਰ ਸਿੰਘ ਨਾਲ, ਤੇ ਇਹ ਆਪਾਂ ਨੂੰ ਸੰਦਾਂ ਬਾਰੇ ਪੂਰੀ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਹੁਤ।
ਆਪਾਂ ਜੀ ਮਸ਼ੀਨਾਂ ਬਾਰੇ ਜਾਣਕਾਰੀ ਲੈਣ ਆਏ ਹਾਂ, ਸਾਨੂੰ ਮਸ਼ੀਨਾਂ ਬਾਰੇ ਜਾਣਕਾਰੀ ਦਿਓ, ਤੂੜੀ ਵਾਲੀਆਂ ਬਾਰੇ।
ਹਾਂਜੀ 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 ਹਾਂਜੀ।
ਹਾਂਜੀ,
ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਜੀ। ਮਾਘੀ ਮੇਲੇ ਤੇ ਬਹੁਤ ਬਹੁਤ ਜੀ ਸਾਰਿਆਂ ਨੂੰ ਵਧਾਈਆਂ ਜੀ ਮਾਘੀ ਮੇਲੇ ਦੀਆਂ। ਤੇ ਹਾਂਜੀ
ਇਸ ਤੋਂ ਬਾਅਦ ਆਪਾਂ ਨੂੰ ਤੂੜੀ ਮਸ਼ੀਨ ਬਾਰੇ ਦੱਸੋ ਵੀ ਐਤਕੀ ਕੁਛ ਆਪਾਂ ਚੇਂਜ ਕੀਤਾ ਇਹਦੇ 'ਚ ਕਿ ਨਹੀਂ ਕੀਤਾ ਇਸ ਵਾਰ ਕੋਈ?
ਸਰ ਜੀ, ਮੰਨ ਲਾ ਵੀ ਜੀ ਆਹ ਤਾਂ ਸਰ ਪਹਿਲਾਂ ਵਾਲਾ ਹੀ ਹੈ ਵੀ, ਮੰਨ ਲਾ ਵੀ ਕਟਰ ਤਾਂ ਸਾਢੇ ਸੱਤ ਫੁੱਟ ਹੀ ਹੈ ਜੀ ਇਹਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਆਪਣਾ ਬਲੇਡ ਵੀ ਜੀ ਜਿਹੜੇ ਇਹਦੇ ਹੈਗੇ ਆ ਉਹ ਵੀ ਤਿੰਨ ਸੌ ਛੇ ਆ ਜੀ।
ਠੀਕ ਹੈ ਜੀ। ਫੱਟੀਆਂ ਕਿੰਨੀਆਂ ਥ੍ਰੈਸ਼ਰ ਦੀਆਂ ਜੀ?
ਇਹਦੀਆਂ ਜੀ ਅਠਾਰਾਂ ਫੱਟੀਆਂ ਪਹਿਲਾਂ ਵਾਲੀਆਂ ਜੀ।
ਠੀਕ ਹੈ ਜੀ।
ਹਾਂਜੀ, ਤੇ ਚੇਂਜ ਆਪਾਂ ਇਹ ਕੀਤਾ ਜੀ, ਆਪਾਂ ਜਿਹੜਾ ਅੱਗੇ ਜਾਲ ਪਾਉਂਦੇ ਸੀਗੇ, ਮੰਨ ਲਾ ਵੀ ਬਿਆਲੀ ਸਰਗਿਆਂ ਵਾਲਾ, ਚਾਲੀ ਵਾਲਾ, ਮੰਨ ਲਾ ਬਵੰਜਾ ਵਾਲਾ ਜੀ, ਉਹ ਹੁਣ ਤੁਹਾਨੂੰ ਉਹ ਜਾਲ ਪਾਉਣ ਦੀ ਲੋੜ ਨਹੀਂ ਜੀ ਸਾਰੇ।
ਠੀਕ ਹੈ। ਤੇ ਚੇਂਜ ਜਿਹੜਾ ਕੀਤਾ ਉਹ ਕੀ ਚੀਜ਼ ਕੀਤਾ? ਹਾਂਜੀ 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 ਹਾਂਜੀ। ਠੀਕ ਹੈ ਜੀ।
ਹੁਣ ਇੱਕ ਜਾਲ ਹੀ ਚੱਲਿਆ ਕਰੂਗਾ ਜੀ ਇਹ।
ਠੀਕ ਹੈ ਜੀ।
ਹੁਣ ਤੁਸੀਂ ਐ ਹਾਂਜੀ, ਆਹ ਦੇਖ ਲਓ ਜੀ।
ਉਹ ਵੀ ਸਾਨੂੰ ਦਿਖਾਓ ਥੋੜ੍ਹਾ ਜਿਹਾ, ਆਪਾਂ ਦੇਖ ਲਈਏ। ਉਹ ਦੂਜੇ ਪਾਸੇ ਜਾ ਕੇ ਆਪਾਂ ਦੇਖ ਲੈਂਦੇ ਹਾਂ ਥੱਲੇ।
ਹਾਂਜੀ, ਦੇਖ ਲਓ। ਹਾਂਜੀ ਹਾਂਜੀ। ਤੇ ਆਪਣਾ ਹੀ ਜਾਲ ਦਾ ਜਿਹੜਾ ਇੱਧਰ ਹੈਗਾ ਨਾ ਇਹ ਆਪਣਾ ਦੱਸ ਦਿੰਦੇ ਤੁਹਾਨੂੰ।
ਆਪਾਂ ਦਿਖਾ ਦਿੰਦੇ ਹਾਂ ਇੱਧਰ ਦੀ।
ਹਾਂਜੀ ਹਾਂਜੀ
ਜਿਹੜਾ ਆਪਾਂ ਐਡਜਸਟੇਬਲ ਹੈ ਜਾਲ ਜੀ, ਇੱਥੋਂ ਪਤਾ ਲੱਗ ਜੇ ਡਬਲ ਪੱਤੀ ਵਾਲਾ ਲੱਗਿਆ ਹੋਇਆ ਜੀ।
ਹਾਂਜੀ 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 ਹਾਂਜੀ
ਜਿਹੜਾ ਉੱਪਰ ਆ ਡਬਲ ਪੱਤੀ ਦਾ ਜਾਲ ਲੱਗਿਆ ਹੋਇਆ ਇਹ ਵਾਲਾ ਜੀ।
ਹਾਂਜੀ ਹਾਂਜੀ ਹਾਂਜੀ
ਇਹਦੇ ਨਾਲ ਮਤਲਬ ਤੀਹ ਤੋਂ ਲੈ ਕੇ ਸੱਠ ਤਾਈਂ ਦਾ ਕੋਈ ਵੀ ਜਾਲ ਜਿਹੜਾ ਆਪਾਂ ਉਹ ਬਣਾ ਸਕਦੇ ਹਾਂ ਜੀ।
ਹਾਂਜੀ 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 ਹਾਂਜੀ
ਉਹ ਆਪਾਂ ਇਹਨਾਂ ਨਟਾਂ ਤੋਂ ਸੈਟਿੰਗ ਕਰਕੇ ਬਣਾ ਸਕਦੇ ਹਾਂ ਜੀ।
ਹਾਂਜੀ। ਜਿਹੜੇ ਆ ਨਟ ਲੱਗਿਆ ਜੀ, ਇੱਥੋਂ ਤੁਸੀਂ ਸੈਟਿੰਗ ਕਰ ਸਕਦੇ ਹੋ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ
ਠੀਕ ਹੈ ਜੀ। ਤੇ ਹੋਰ ਆਪਾਂ ਰੀਪਰ ਦੇ ਵਿੱਚ ਹੋਰ ਕੀ ਕੁਛ ਚੇਂਜ ਕੀਤਾ ਹੈ?
ਇਹਦੇ ਚ ਆਏ ਆ ਜੀ, ਤੁਸੀਂ ਹੁਣ ਮੰਨ ਲਾ ਵੀ ਐਮਪੀ ਜਾਓ, ਕੋਟੇ ਜਾਓ, ਰਾਜਸਥਾਨ ਚਲਾਓ, ਪੰਜਾਬ ਚਲਾਓ, ਤੁਹਾਨੂੰ ਜਾਲ ਚੇਂਜ ਕਰਨ ਦੀ ਲੋੜ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਸਰ।
ਠੀਕ ਹੈ ਜੀ।
ਦੂਜੀ ਗੱਲ ਇਹ ਹੈ ਵੀ ਆਪਣਾ ਮੰਨ ਲਾ ਵੀ ਜਿਹੜੇ ਆਪਣੇ ਆਹ ਹੁਣ ਇੱਧਰ ਆ ਜਾਓ ਜੀ, ਆਪਾਂ ਇਹ ਚੇਂਜ ਕੀਤੇ ਜੀ।
ਹਾਂਜੀ
ਜਿਹੜੇ ਆ ਪੱਖੇ ਆ ਜੀ,
ਹਾਂਜੀ ਹਾਂਜੀ। ਪੱਖੇ।
ਹਾਂਜੀ, ਇਹ ਆਪਣੇ ਨੌ ਇੰਚ ਦੇ ਸੀ ਪਹਿਲਾਂ ਜੀ,
ਠੀਕ ਹੈ ਜੀ।
ਹੁਣ ਆਪਾਂ ਸਾਰੇ ਇਹ ਗਿਆਰਾਂ ਇੰਚ ਦੇ ਪੱਖੇ ਕਰਤੇ ਜੀ।
ਠੀਕ ਹੈ ਜੀ। ਆਪਾਂ ਦਿਖਾ ਦਿੰਦੇ ਹਾਂ ਨੇੜੇ। ਠੀਕ ਹੈ ਜੀ।
ਹਾਂਜੀ, ਹੁਣ ਮੰਨ ਲਾ ਜੀ ਅੱਗੇ ਆਪਣੀ ਇਹ ਮਸ਼ੀਨ ਮੰਨ ਲਾ ਵੀ ਸਤਾਰਾਂ ਮਿੰਟਾਂ 'ਚ ਟਰਾਲੀ ਭਰਦੀ ਸੀਗੀ ਜਾਂ ਅਠਾਰਾਂ ਮਿੰਟਾਂ 'ਚ ਭਰਦੀ ਸੀਗੀ, ਉੱਥੇ ਹੀ ਪੰਦਰਾਂ ਸੋਲਾਂ ਮਿੰਟਾਂ 'ਚ, ਚੌਦਾਂ ਮਿੰਟਾਂ 'ਚ, ਸੋਲਾਂ ਮਿੰਟਾਂ 'ਚ ਟਰਾਲੀ ਭਰ ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੰਨ ਲਾ ਵੀ
ਇਸ ਤੋਂ ਬਾਅਦ ਸਾਨੂੰ ਆ ਰੇਹ ਵਾਲੇ ਫਰਟੀਲਾਈਜ਼ਰ ਬਾਰੇ ਵੀ ਦੱਸੋ ਜੀ। ਇਹ ਸਟੀਲ ਦਾ ਬਣਿਆ ਹੋਇਆ ਜੀ ਸਾਰਾ?
ਹਾਂਜੀ ਹਾਂਜੀ ਹਾਂਜੀ। ਇਹ ਜੀ ਆਪਾਂ ਪਹਿਲਾਂ ਚਾਦਰ ਦਾ ਬਣਾ ਰਹੇ ਸੀ, ਹੁਣ ਇਹ 'ਤੇ ਸਾਰੀ ਸਟੀਲੀ ਚਾਦਰ ਕਰਤੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਵਿੱਚ ਇਹਦੇ ਜੀ ਆਪਣਾ ਜਾਲੀ ਲਾਤੀ ਹੈ ਜੀ।
ਠੀਕ ਹੈ। ਕਿੰਨੇ ਗੱਟੇ ਇਹਦੇ ਵਿੱਚ ਜਿਹੜੇ ਪੈ ਜਾਂਦੇ?
ਵੀ ਇਹਦੇ 'ਚ ਜੀ ਮੰਨ ਲਾ ਵੀ ਉਹ ਤਾਂ ਜੀ ਆਪਦੇ ਹਿਸਾਬ ਨਾਲ ਵੀ ਮੰਨ ਲਾ ਵੀ ਤੁਸੀਂ ਤਿੰਨ ਵੀ ਪਾ ਸਕਦੇ ਆ, ਚਾਰ ਵੀ ਪਾ ਸਕਦੇ।
ਪੰਜ ਠੀਕ ਹੈ, ਉਹ ਟੋਟਲ ਪੰਜ ਤੋਂ ਛੇ ਗੱਟੇ ਮਤਲਬ ਪੈ ਜਾਣਗੇ।
ਹਾਂ ਵੀ ਮੰਨ ਲਾ ਪੰਜ ਗੱਟੇ ਵੀ ਪੈ ਸਕਦੇ।
ਠੀਕ ਹੈ। ਤੇ ਜਿਹੜੀ ਇਹਦੀ ਸੈਟਿੰਗ ਕਰਦੇ ਹਾਂ ਆਪਾਂ, ਉਹ ਵਾਲਾ ਦਿਖਾ ਦਿੰਦੇ ਹਾਂ।
ਹਾਂਜੀ
ਇੱਥੋਂ ਗੱਟਿਆਂ ਦੀ ਸੈਟਿੰਗ ਜਿਹੜੀ ਆਪਾਂ ਕਰਦੇ ਹਾਂ, ਉਹ ਨੰਬਰ ਇੱਥੇ ਦਿੱਤੇ ਹੋਏ ਆ ਜੀ, ਹੈ ਨਾ?
ਹਾਂਜੀ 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 ਹਾਂਜੀ
ਮਤਲਬ ਚਾਲੀ ਕਿੱਲੋ, ਤੀਹ ਕਿੱਲੋ ਜਿੰਨੇ ਵੀ ਆਪਾਂ ਪਾਉਣੇ ਆ। ਠੀਕ ਹੈ ਜੀ।
ਹਾਂਜੀ। ਅੱਗੇ ਮੰਨ ਲਾ ਜੀ ਆਪਣਾ ਰੇਹ ਪਾਉਣ ਨੂੰ ਆਪਾਂ ਤੰਗ ਹੁੰਦੇ ਸੀਗੇ, ਮੰਨ ਲਾ ਇੱਕ ਜਣੇ ਨੂੰ ਫੜ ਕੇ ਰੱਖਣੇ ਪੈਂਦੇ ਸੀ।
ਹਾਂਜੀ।
ਹੁਣ ਜੀ ਆ ਇਹਦੇ ਸਿਲੰਡਰ ਲਾਤੇ ਆ ਜੀ।
ਠੀਕ ਹੈ। ਆ ਪ੍ਰੈਸ਼ਰ ਤੇ ਮਤਲਬ ਕਰਤੇ ਆ ਇਹ ਆਪੇ ਉੱਪਰ ਨੀਚੇ ਕਰਨ ਵੇਲੇ ਆਸਾਨ ਹੁੰਦਾ।
ਹਾਂਜੀ, ਇਹ ਇਹ ਆਪੇ ਹੀ ਦੇਖੋ ਜੀ, ਇਹ ਮੰਨ ਲਾ ਵੀ ਇੰਨਾ ਆਸਾਨ ਹੋ ਗਿਆ। ਇਹ ਮੰਨ ਲਾ ਜੀ ਆਪਾਂ ਹੁਣ ਐਂ ਨਾਰਮਲ ਕਰ ਸਕਦੇ ਹਾਂ ਜੀ।
ਆਪਣੇ ਆਪ ਹੀ
ਹੁਣ ਮੰਨ ਲਾ ਵੀ ਵੱਟਾਂ ਲੱਦਣਾ ਜੀ, ਇਹ ਆਪੇ ਆਪਦੀ ਆਪ ਜਾ ਸਕਦੀ।
ਚੱਕਣਾ ਤਾਂ ਆਪਣੇ ਆਪ ਹੀ ਚੱਕੇ। ਠੀਕ ਹੈ ਜੀ।
ਹਾਂਜੀ
ਜਿਹੜੀ ਆਪਾਂ ਜਾਲੀ ਲੱਗੀ ਉਹ ਵੀ ਦਿਖਾ ਦਿੰਦੇ ਹਾਂ ਵਿੱਚ, ਜਿਹੜੀ ਜਾਲੀ ਲੱਗੀ ਹੁੰਦੀ ਇਸ ਤਰ੍ਹਾਂ।
ਹਾਂਜੀ ਹਾਂਜੀ
ਇਹਦੇ ਨਾਲ ਮਤਲਬ ਜਿਹੜੇ ਰੋੜੇ ਰੋੜੇ ਹੁੰਦੇ ਆ ਵਿੱਚ ਉੱਪਰ ਰਹਿ ਜਾਂਦੇ, ਕੋਈ ਪੱਥਰ ਵਗੈਰਾ ਕੋਈ ਆਉਂਦਾ ਤਾਂ
ਹਾਂਜੀ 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 ਹਾਂਜੀ। ਜੋ ਕਈ ਵਾਰ ਆਪਣੇ ਮੰਨ ਲਾ ਵੀ ਡਲੇ ਆ ਜਾਂਦੇ ਆ ਤੇ ਮੰਨ ਲਾ ਵੀ ਹਾਂਜੀ ਉਹ ਮੁੜ ਕੇ ਉੱਤੇ ਉੱਪਰ ਰਹਿ ਜਾਂਦੇ।
ਜਾਂ ਪੱਥਰ ਜਾਂ। ਠੀਕ ਹੈ। ਅੱਗੇ ਆਪਾਂ ਨੂੰ ਆ ਵੱਟਾਂ ਵਾਲੀ ਜਿੰਦਰੀ ਬਾਰੇ ਵੀ ਦੱਸੋ ਜੀ।
ਇਹ ਜੀ ਮੰਨ ਲਾ ਵੀ ਤੁਸੀਂ ਮੰਨ ਲਾ ਵੀ ਆਪਣਾ ਖੇਤ 'ਚ ਮੰਨ ਲਾ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਜੀ, ਜਾਂ ਤੁਸੀਂ ਜੀਰੋ ਤੁਸੀਂ ਜੀਰੋ ਡਰਿਲ ਨਾਲ ਬੀਜਦੇ ਆ ਜੀ, ਜਾਂ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਜੀ, ਇਹ ਤੁਹਾਨੂੰ ਉੱਥੇ ਮੰਨ ਲਾ ਵੀ ਲੱਗਣ ਦੀ ਕੋਈ ਦਿੱਕਤ ਨਹੀਂ ਆਉਂਦੀ ਜੀ।
ਹਾਂਜੀ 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 ਹਾਂਜੀ।
ਵੱਟ ਵਧੀਆ ਪਾਊਗੀ ਜੀ, ਜਾਣੀ ਕਿ ਇਹ ਬਕਾਇਦਾ ਵੀ ਥੱਲੇ ਆਪਣਾ ਪੂਰੀ ਮੰਨ ਲਾ ਵੀ ਪਰਾਲੀ ਆ ਜੇ ਇਹਦੇ ਮੂਹਰੇ, ਉਹਨੂੰ ਕੱਟ ਕੇ ਚੰਗੀ ਵੱਟ ਪਾ ਦੂਗੀ ਜੀ, ਬਹੁਤ ਵਧੀਆ।
ਠੀਕ ਠੀਕ ਹੈ। ਹਾਂਜੀ ਹਾਂਜੀ। ਠੀਕ ਹੈ।
ਹਾਂਜੀ।
ਤੇ ਜਿਹੜਾ ਆਹ ਲੱਗਿਆ ਇਹਦੇ ਉੱਤੇ ਸਿਸਟਮ, ਇਹਦਾ ਕੀ ਆਹ ਵਾਲਾ?
ਇਹ ਜੀ ਤੁਸੀਂ ਮੰਨ ਲਾ ਵੀ ਜਿੰਨੀ ਤੁਸੀਂ ਵੱਟ ਉੱਪਰ ਨੂੰ ਕਰਨੀ ਹੈ ਜੀ, ਉਨੀ ਤੁਸੀਂ ਮੰਨ ਲਾ ਇਹਨੂੰ ਨੇੜੇ ਕਰ ਲਓ ਜੀ।
ਹਾਂਜੀ। ਠੀਕ ਹੈ ਜੀ।
ਜੇ ਤੁਸੀਂ ਚੌੜੀ ਵੱਟ ਬਣਾਉਣੀ ਹੈ ਜੀ, ਇਹਨੂੰ ਮਾੜਾ ਜਿਹਾ।
ਠੀਕ ਹੈ। ਠੀਕ ਹੈ। ਜੇ ਮਿੱਟੀ ਮੁੱਟੀ ਲਾਉਣੀ ਵੱਟਾਂ ਨੂੰ, ਉਹ ਵੀ ਇਹਦੇ ਵਾਸਤੇ ਵੀ ਇਹ ਹਾਲੇ।
ਹਾਂਜੀ, ਉਹ ਵੀ ਲੱਗ ਜਾਂਦੀ ਹੈ। ਉਹ ਤੁਸੀਂ ਮੰਨ ਲਾ ਇੱਕ ਤਵੀ ਆਪਣਾ ਖੋਲ ਸਕਦੇ ਆ, ਉਹਨੂੰ ਬਗੈਰ ਰੱਖ ਦਿਓ ਜੀ, ਦੂਜੇ ਪਾਸੇ ਇੱਕ ਪਾਸੇ ਵੱਟ।
ਠੀਕ ਹੈ। ਹਾਂਜੀ। ਇਹਨੂੰ ਮਤਲਬ ਇੱਥੋਂ ਖੋਲ ਕੇ ਤੇ ਘੁਮਾ ਵੀ ਸਕਦੇ ਆਪਾਂ ਇਹਨੂੰ, ਘੁਮਾ ਕੇ ਨਾਲ ਵੱਟਾਂ ਨੂੰ ਮਿੱਟੀ ਲੱਗ ਜਣੀ।
ਹਾਂਜੀ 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 ਲੱਗ ਜਾਂਦੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਵੱਟਾਂ ਵਾਲੇ ਜਿੰਦਰੇ ਦਾ ਰੇਟ ਕੀ ਹੈ ਜੀ ਇਹਦਾ? ਇਹ ਰੇਟ ਦੱਸੋ ਜੀ।
ਇਹਦਾ ਜੀ ਬੱਤੀ ਹਜ਼ਾਰ ਰੁਪਈਆ ਰੇਟ ਹੈ ਜੀ, ਤੇ ਮੇਲੇ ਤੇ ਹੀ ਦੋ ਹਜ਼ਾਰ ਰੁਪਈਆ ਲੈਸ।
ਹਾਂਜੀ। ਮਿਲੇ ਡਿਸਕਾਊਂਟ। ਠੀਕ ਹੈ, ਮਤਲਬ ਤੀਹ ਹਜ਼ਾਰ ਦਾ ਰਹਿ ਗਿਆ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਇਸ ਤੋਂ ਅੱਗੇ ਸਾਨੂੰ ਆ ਰੂਟਾਵੇਟਰ ਬਾਰੇ ਵੀ ਦੱਸੋ ਬਾਈ ਜੀ।
ਰੂਟਾਵੇਟਰ ਜੀ ਇਹ ਨੌ ਫੁੱਟਾ ਹੀ ਰੂਟਾਵੇਟਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਗੇਅਰ ਬਾਕਸ ਆ ਜਿਹੜਾ ਉਹ ਕਿਹੜਾ ਇਹਦੇ ਜੀ?
ਇਹਦਾ ਜੀ ਜੇਡੀ ਦਾ ਜੀ।
ਜੇਡੀ ਦਾ ਗੇਅਰ ਬਾਕਸ ਹੈ।
ਹਾਂਜੀ ਹਾਂਜੀ।
ਠੀਕ ਹੈ। ਚੱਲਣ 'ਚ ਕਿਵੇਂ ਹੈ ਰੂਟਾਵੇਟਰ?
ਬਹੁਤ ਵਧੀਆ ਜੀ, ਪੂਰਾ ਜੀ ਪੂਰਾ।
ਰੈਲਾ ਪੂਰਾ ਕੇ ਵਧੀਆ ਚੱਲੂ ਟਰੈਕਟਰ, ਜਿਹੜੇ ਤੇ ਮਰਜ਼ੀ ਜੋੜ ਦਈਏ।
ਹਾਂਜੀ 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 ਹਾਂਜੀ।
ਤੇ ਇਹਨਾਂ ਦੇ ਰੇਟ ਕੀ ਹੈ ਜੀ?
ਰੇਟ ਜੀ ਇਹਨਾਂ ਦਾ ਆਪਣਾ ਸੱਠ ਦਾ ਬਲੇਡ ਆ ਜੀ ਇਹਦੇ, ਆਪਣਾ ਜੋ ਚੱਲ ਰਹੇ ਆ, ਤੇ ਰੇਟ ਤੁਹਾਡੇ ਸਾਹਮਣੇ ਲਿਖੇ ਪਏ ਜੀ।
ਆਹ ਲੱਗੇ ਹੋਏ ਰੇਟ ਹੈ ਨਾ। ਹਾਂਜੀ ਹਾਂਜੀ। ਠੀਕ ਹੈ। ਠੀਕ ਆ, ਰੇਟ ਆਪਾਂ ਦਿਖਾ ਹੀ ਦਿੰਨੇ ਆ।
ਹਾਂਜੀ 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 ਹਾਂਜੀ
ਦਸ ਹਜ਼ਾਰ ਡਿਸਕਾਊਂਟ ਆ ਮੇਲੇ ਦਾ।
ਹਾਂਜੀ ਹਾਂਜੀ
ਜਿਵੇਂ ਅੱਠ ਫੁੱਟਾ ਇੱਕ ਤੀਹ ਦਾ ਤੇ ਇੱਕ ਵੀਹ ਦਾ ਰਹਿ ਗਿਆ। ਇਹ ਨੌ ਫੁੱਟਾ ਹੈ, ਇੱਕ ਪੰਤਾਲੀ ਦਾ, ਇੱਕ ਪੈਂਤੀ ਦਾ ਰਹਿ ਗਿਆ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਸ ਤੋਂ ਅੱਗੇ ਆਪਾਂ ਜ਼ੀਰੋ ਡਰਿਲ ਵੀ ਦਿਖਾ ਦਿੰਦੇ ਹਾਂ। ਇਹ ਕਿੰਨੇ ਪੂਰੀ ਜ਼ੀਰੋ ਡਰਿਲ ਜੀ?
ਇਹ ਤੇ ਤੇਰਾਂ
ਕਿੰਨੇ ਟੈਨ ਜੀ?
ਤੇਰਾਂ ਟੈਨ ਜੀ।
ਤੇਰਾਂ ਟੈਨ ਦੀ ਹੈ। ਤੇ ਇਹ ਰੇਟ ਕੀ ਹੈ ਜੀ?
ਹਾਂਜੀ। ਇਹਦਾ ਜੀ ਪਝੱਤਰ ਹਜ਼ਾਰ ਰੁਪਏ।
ਠੀਕ ਹੈ ਜੀ। ਇਹ ਬਹੁਤ ਵਧੀਆ ਜ਼ੀਰੋ ਡਰਿਲ।
ਹਾਂਜੀ ਹਾਂਜੀ ਹਾਂਜੀ। ਇਹਦਾ ਵੇਖੋ ਜੀ ਤੁਸੀਂ ਅੱਗੇ ਮੰਨ ਲਾ ਜੋ ਜ਼ੀਰੋ ਡਰਿੱਲਾਂ ਸੀਗੀਆਂ, ਉਹਨਾਂ ਦਾ ਸਰ ਨਾ ਜੀ ਇਹ ਗੈਪ ਸੀਗਾ ਜਿਹੜਾ, ਉਹ ਥੋੜ੍ਹਾ ਜਿਹਾ ਨੇੜੇ ਸੀਗਾ ਜੀ, ਤੇ ਉਹ ਮੰਨ ਲਾ ਵੀ ਚੱਲਣ 'ਚ ਪਰਾਲੀ ਅੜਦੀ ਸੀ ਇਹ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਪਰਾਲੀ ਜ਼ਿਆਦਾ ਅੜਦੀ ਸੀ, ਮਤਲਬ ਭੀੜਾ ਸੀ ਤਾਂ
ਹਾਂਜੀ। ਹੁਣ ਆਪਾਂ ਜੀ ਆਪਣਾ ਗੈਪ ਦਾ ਵਧਾਤਾ ਜੀ।
ਸਪੇਸ ਜ਼ਿਆਦਾ ਕਰਤੀ ਹੈ,
ਹਾਂ, ਤੇ ਹੁਣ ਮੰਨ ਲਾ ਵੀ ਥੱਲੇ ਵੀ ਕਿਸੇ ਵੀ ਮੰਨ ਲਾ ਵਿੱਚ ਵਾਹਣ ਦੇ ਪਰਾਲੀ ਵੀ ਹੈਗੀ ਹੈ ਜੀ, ਉਹਦੇ 'ਚ ਤੁਸੀਂ ਮੰਨ ਲਾ ਵੀ ਇਹਨੂੰ ਲਾਉਂਗੇ ਤਾਂ ਇਹ ਭਰੂਗੀ ਨਹੀਂ।
ਭਰਦੀ ਨਹੀਂ, ਵਧੀਆ ਬਿਜਾਈ ਕਰੂ ਮਤਲਬ।
ਹਾਂ, ਵਧੀਆ ਬਿਜਾਈ ਕਰ।
ਠੀਕ ਹੈ। ਬੀਜ ਸੈੱਟ ਕਰਨ ਵਾਲਾ ਇਹਦਾ ਇੱਧਰ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਬੀਜ ਸੈੱਟ ਕਰਨ ਵਾਲਾ ਆ ਗਿਆ ਇਹਦਾ।
ਹਾਂਜੀ ਸਰ ਜੀ। ਹਾਂਜੀ
ਇੱਥੋਂ ਬੀਜ ਸੈੱਟ ਕਰਦੇ ਆਪਾਂ। ਆਹ ਪੱਤੀ ਲੱਗੀ, ਇਹਦੇ ਨਾਲ ਲੌਕ ਹੋ ਜਾਂਦਾ ਬੀਜ, ਮਤਲਬ ਜਿੱਥੇ ਆਪਾਂ ਸੈੱਟ ਕੀਤਾ ਆ।
ਹਾਂਜੀ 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 ਹਾਂਜੀ
ਠੀਕ ਹੈ। ਇਹ ਵੀ ਆਪਾਂ ਦਿਖਾ ਦਿੰਦੇ। ਤੇ ਇਹ ਤੋਂ ਬਾਅਦ ਆਪਾਂ ਦਿਖਾ ਦਿੰਦੇ ਹਾਂ ਥ੍ਰੈਸ਼ਰ ਮਸ਼ੀਨ ਦਾ ਜਿਹੜਾ ਹੈਗਾ ਆ।
ਹਾਂਜੀ। ਇਹ ਆ ਥ੍ਰੈਸ਼ਰ ਆ ਜੀ।
ਇਹ ਆਪਣੀ ਤੂੜੀ ਵਾਲੀ ਮਸ਼ੀਨ ਦਾ ਥ੍ਰੈਸ਼ਰ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਇਹਦੇ ਬਾਰੇ ਵੀ ਸਾਨੂੰ ਦੱਸੋ ਜੀ ਨੌਲੇਜ ਕੀ ਕੁਛ ਇਹਦੇ।
ਇਹ ਜੀ ਆਪਾਂ ਦੇਖੋ ਜੀ, ਗੱਲ ਇਹ ਹੈ ਵੀ ਆਪਾਂ ਨੂੰ ਕਈ ਵਾਰ ਟਾਪੇ ਚੱਕਦੇ ਆ ਮਸ਼ੀਨਾਂ ਤੇ, ਨਹੀਂ ਪਤਾ ਲੱਗਦਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਸਾਨੂੰ ਮੰਨ ਲਾ ਵੀ ਬਕਾਇਦਾ ਇੱਥੇ ਦਿਖਾਉਣਾ ਪੈਂਦਾ ਜੀ ਮੇਲੇ ਤੇ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ।
ਇਹਦੇ ਚ ਆਇਆ ਜੀ ਤਿੰਨ ਸੌ ਛੇ ਬਲੇਟ ਆ, ਇਹੀ ਆਪਣਾ ਰੀਪਰ ਚ ਪੈ ਰਿਹਾ ਜੀ, ਤੇ ਅਠਾਰਾਂ ਫੱਟੀਆਂ ਜੀ ਇਹਦੀਆਂ।
ਠੀਕ ਹੈ ਜੀ। ਠੀਕ ਹੈ ਠੀਕ ਹੈ। ਠੀਕ ਹੈ ਜੀ।
ਹਾਂਜੀ, ਇਹੀ ਸਾਈਜ਼ ਹੈ ਜੀ ਇਹਦਾ।
ਠੀਕ ਹੈ। ਮਤਲਬ ਜਿਹਨੇ ਵੀ ਦੇਖਣਾ ਇੱਥੋਂ ਦੇਖ ਸਕਦਾ ਹੈ, ਦਿਖਾ ਕਰ ਕੇ।
ਹਾਂਜੀ, ਦੇਖ ਸਕਦਾ ਜੀ, ਕਿਉਂਕਿ ਮਸ਼ੀਨ 'ਚ ਕਈ ਵਾਰ ਨਹੀਂ ਘੁੰਮ ਕੇ ਦੇਖ ਸਕਦਾ ਅਗਲਾ ਮੰਨ ਲਓ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਥ੍ਰੈਸ਼ਰ ਬਹੁਤ ਵੱਡਾ ਮਸ਼ੀਨ ਦਾ ਹੈ ਨਾ।
ਹਾਂਜੀ ਹਾਂਜੀ। ਥ੍ਰੈਸ਼ਰ ਜੀ ਆਪਣਾ ਪਹਿਲੇ ਬਣਿਆ ਇੰਨਾ ਹੀ ਚੱਲਦਾ ਜੀ।
ਹਾਂਜੀ। ਠੀਕ ਹੈ। ਤੇ ਆਹ ਪੱਖੇ ਆ ਗਏ ਮਸ਼ੀਨ ਦੇ?
ਹਾਂਜੀ। ਪੱਖੇ ਜੀ ਆਪਾਂ ਚੇਂਜ ਕੀਤੇ ਵੀ ਜੀ ਐਤਕੀ, ਵੀ ਮੰਨ ਲਾ ਵੀ ਕਈ ਵਾਰ ਉੱਥੇ ਨਾ ਪਤਾ ਲੱਗੇ ਤੇ ਇੱਥੇ ਆਪਾਂ ਦਿਖਾ ਦਿੰਨੇ ਆ ਜੀ।
ਠੀਕ ਹੈ। ਪੱਖੇ ਭਾਰੇ ਬਹੁਤ ਆ ਹਨਾ।
ਹਾਂਜੀ ਹਾਂਜੀ, ਭਾਰੇ ਇਹ ਇੱਕ ਚਾਦਰ ਵੀ ਮੰਨ ਲਾ ਵੀ ਆ ਹੁਣ ਫਰੇਮ ਬਣਾਏ ਮੋਟੇ ਲਾਏ ਆ ਜੀ।
ਠੀਕ ਹੈ ਜੀ। ਹੈਵੀ ਪੱਖੇ ਆ ਪੂਰੇ।
ਹਾਂ, ਹੈਵੀ ਹੈ ਜੀ। ਪਹਿਲਾਂ ਆਪਣੇ ਨੌ ਦੇ ਸੀ, ਨੌ ਇੰਚ ਦੇ ਜੀ, ਹੁਣ ਇਹ ਗਿਆਰਾਂ ਇੰਚ ਦੇ ਪੱਖੇ ਕਰਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਕਦੇ ਕਿ ਮਾਨਤਾਨ
ਇਹ ਡਿਸਕਾਊਂਟ ਕਿੰਨਾ
ਇਹ
ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂਗਾ।
ਹਾਂ ਸਟਾਰਟ ਹਾਂ।
ਰੇਟ
ਤੇ ਇਹ ਤੋਂ ਬਾਅਦ ਆਪਾਂ ਨੂੰ ਬਾਈ ਜੀ ਇਹਦਾ ਰੇਟ ਦੱਸ ਦਿਓ ਮਸ਼ੀਨ ਦਾ ਕਿੰਨਾ ਰੇਟ ਹੈ ਇਸ ਵਾਰ।
ਇਹਦਾ ਹੀ ਆਪਣਾ ਤਿੰਨ ਲੱਖ ਤੇ ਅਠਵੰਜਾ ਹਜ਼ਾਰ ਰੁਪਏ ਰੇਟ ਹੈ ਜੀ।
ਠੀਕ ਹੈ। ਮੇਲੇ ਤੇ ਕੋਈ ਛੋਟ ਜੀ?
ਮੇਲੇ ਤੇ ਹੀ ਮੰਨ ਲਾ ਵੀ ਆਪਣਾ ਹਾਂਜੀ।
ਮੇਲੇ ਦੀ ਛੋਟ ਕਿੰਨੀ ਹੈ ਜੀ?
ਦਸ ਹਜ਼ਾਰ ਜੀ।
ਠੀਕ ਹੈ, ਮਤਲਬ ਤਿੰਨ ਅਠਤਾਲੀ ਦਾ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਆਪਣੀ ਜਿਹੜੀ ਆਪਣੀ ਬ੍ਰਾਂਚ ਆ, ਮਤਲਬ ਦੁਕਾਨ ਜਿਹੜੀ ਆਪਾਂ ਹੈਗੀ ਇਹਦੀ ਸੰਦਾਂ ਵਾਲੀ, ਕਿੱਥੇ ਹੈ?
ਇਹ ਆਪਣਾ ਜੀ ਜੇ ਐਸ ਪੀ ਹੈ।
ਜੇ ਐਸ ਬੀ ਟ੍ਰੇਡਿੰਗ ਕੰਪਨੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ
ਇਹਦਾ ਐਡਰੈਸ ਦੇ ਦਿਓ ਆਪਾਂ ਨੂੰ, ਕਿੱਥੇ ਹੈਗੀ ਇਹ?
ਹਾਂਜੀ।
ਮੁਕਤਸਰ ਹੀ ਹੈ ਲੋਕਲ ਕਿ ਪਿੰਡ ਹੈ?
ਨਹੀਂ ਜੀ, ਆਪਣਾ ਦੋਦਾ ਪਿੰਡ ਹੈ ਜੀ।
ਦੋਦਾ ਪਿੰਡ ਹੈ ਜੀ।
ਹਾਂਜੀ।
ਠੀਕ ਹੈ, ਤੇ ਉਹ ਦੱਸ ਦਿਓ ਆਪਾਂ ਨੂੰ ਦੋਦੇ ਆਪਣੇ ਕਿੱਥੇ ਕੁ ਜੀ ਹੈ ਆਪਣੀ।
ਇਹ ਜੀ ਆਪਣਾ ਮੁਕਤਸਰ ਤੋਂ ਬਠਿੰਡਾ ਰੋਡ ਤੇ ਹੈ ਜੀ।
ਠੀਕ ਹੈ ਜੀ।
ਸਾਹਮਣੇ ਜੰਗੀਰ ਪੈਲਸ ਹੈ ਜੀ।
ਜੰਗੀਰ ਪੈਲਸ ਦੇ ਸਾਹਮਣੇ ਹੈ। ਠੀਕ ਠੀਕ ਹੈ, ਮਤਲਬ ਜਿਹਨੇ ਕੋਈ ਸੰਦ ਲੈਣਾ ਖੇਤੀਬਾੜੀ ਵਾਲਾ ਤਾਂ ਉੱਥੇ ਆ ਕੇ ਮਿਲ ਸਕਦਾ ਮੁਕਤਸਰ ਏਰੀਏ ਦਾ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਜੀ ਆਪਾਂ ਮੰਨ ਲਾ ਵੀ ਡੀਲਰਸ਼ਿਪ ਸੋਨਾਲੀਕਾ ਦੀ ਵੀ ਲਈ ਹੈ ਜੀ।
ਠੀਕ ਹੈ।
ਹਾਂਜੀ, ਜੇ ਮੰਨ ਲਾ ਵੀ ਸੋਲਾਂ ਲੀਕਾ ਮਸ਼ੀਨ ਲੈਣੀ ਹੋਵੇ ਜੀ, ਵੱਡੀ ਬੁਕਿੰਗ ਕਰਾਉਣੀ ਹੋਵੇ ਤਾਂ ਆਪਾਂ ਨੂੰ ਮਿਲ ਸਕਦੀ।
ਉਹਦੇ ਮਤਲਬ ਠੀਕ ਹੈ, ਠੀਕ ਹੈ। ਤੇ ਇੱਕ ਇੱਥੇ ਆਪਾਂ ਨੂੰ ਜਿਹੜੇ ਕੂਪਨ ਦਾ ਆਪਣੇ ਲੱਗਿਆ ਹੋਇਆ ਪੋਸਟਰ, ਤੇ ਉਹਦੇ ਬਾਰੇ ਦੱਸੋਗੇ ਆਪਾਂ ਕੀ ਡਰਾ ਕੱਢ ਰਹੇ ਹਾਂ, ਕਾਹਦੇ ਤੇ ਕੱਢ ਰਹੇ ਹਾਂ, ਕਿਵੇਂ ਕੱਢ ਰਹੇ?
ਹਾਂਜੀ ਹਾਂਜੀ, ਉਹਦੇ 'ਚ ਆਪਾਂ ਜੀ ਆਪਣਾ ਅੱਜ ਸਾਢੇ ਕੁ ਤਿੰਨ ਵਜੇ ਚਾਰ ਵਜੇ ਹੀ ਕੱਢਾਂਗੇ ਜੀ।
ਠੀਕ ਹੈ। ਉਹਦੇ 'ਚ ਆਪਾਂ ਮਤਲਬ ਵੈਸੇ ਹੀ ਕੂਪਨ ਪਾਉਣਾ ਜਾਂ ਕਿਸੇ ਕਿਸੇ ਚੀਜ਼ ਦੀ ਬੁਕਿੰਗ?
ਉਹਦੇ 'ਚ ਜੀ ਨਹੀਂ ਜੀ, ਉਹਦੇ 'ਚ ਕੂਪਨ ਇਹ ਪਾਉਣੇ ਆ ਜੀ ਆਪਾਂ, ਜਿਹਦੀ ਅਸੀਂ ਮਸ਼ੀਨ ਬੁੱਕ ਕਰਾਂਗੇ।
ਠੀਕ ਹੈ, ਮਤਲਬ ਜਿਹੜਾ ਜਿਹੜਾ ਤੂੜੀ ਵਾਲੀ ਬੁਕਿੰਗ ਕਰਾਊਗਾ ਉਹਦੇ ਤੇ ਕੂਪਨ।
ਹਾਂਜੀ, ਉਸੇ ਦਾ ਡਰਾ ਪਾਵਾਂਗੇ ਜੀ।
ਠੀਕ ਹੈ, ਉਹਦੇ 'ਚ ਆਪਾਂ ਕੀ ਕੀ ਡਰਾ ਕੱਢ ਰਹੇ ਹਾਂ ਜੀ?
ਉਹਦੇ ਜੀ ਆਪਾਂ ਦੋ ਤਾਂ ਸਾਈਕਲ ਕੱਢ ਰਹੇ ਹਾਂ ਜੀ, ਇੱਕ ਰੇਹ ਵਾਲੀ ਕੁੱਪੀ ਕੱਢ ਰਹੇ ਹਾਂ ਤੇ ਦੋ ਜਿੰਦਰੇ ਕੱਢ।
ਠੀਕ ਹੈ ਜੀ। ਠੀਕ ਹੈ ਜੀ। ਦੋ ਵੱਟਾਂ ਬਣਾਉਣੇ ਨੇ, ਮਤਲਬ ਪਹਿਲਾ ਨਾਮ ਰੇਹ ਵਾਲਾ ਫਰਟੀਲਾਈਜ਼ਰ, ਦੂਜਾ ਨਾਮ ਤੇ ਤੀਜਾ ਨਾਮ ਹੈਗਾ ਜਿੰਦਰੇ ਵੱਟਾਂ ਵਾਲੇ, ਚੌਥਾ ਤੇ ਪੰਜਵਾਂ ਨਾਮ ਸਾਈਕਲ ਆ ਦੋ।
ਹਾਂਜੀ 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 ਹਾਂਜੀ
ਹਾਂਜੀ, ਠੀਕ ਹੈ ਜੀ। ਤੇ ਤੇ ਆਪਾਂ ਨੂੰ ਜਿਹੜੀ ਆਪਣੇ ਕੋਲ ਡੀਲਰਸ਼ਿਪ ਆ ਤੇ ਉਹ ਬਾਈਆਂ ਦੇ ਆਪਾਂ ਨੂੰ ਨਾਮ ਜਾਂ ਨੰਬਰ ਦੱਸ ਦਿਓ ਵੀ ਵੀਡੀਓ 'ਚ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਪਹਿਲੀ ਗੱਲ ਤਾਂ ਜੀ ਅਸੀਂ ਨੰਬਰ ਸਾਰੇ ਲਿਖ ਕੇ ਹੀ ਲਾਏ ਆ ਜੀ।
ਠੀਕ ਹੈ, ਮਤਲਬ ਇੱਧਰ ਲੱਗੇ ਆ ਜਿਹੜੇ ਆਹ ਵਾਲੇ ਨੰਬਰ ਜਿਹੜੇ ਹੈਗੇ ਆ, ਮਤਲਬ ਡੀਲਰ ਆ ਜਸਕਰਨ ਬਰਾੜ ਚੁਰਾਨਵੇਂ ਛੇ ਚੁਰੰਜਾ ਇੱਕੀ ਇੱਕ ਸੌ ਇੱਕੀ ਤੇ ਜਸਵੀਰ ਢਿੱਲੋਂ ਤਿਹੱਤਰ ਚਾਰ ਗਿਆਰਾਂ ਚੁਰੰਜਾ ਨੌ ਬਵੰਜਾ।
ਹਾਂਜੀ ਹਾਂਜੀ, ਸਾਰੇ ਲੱਗੇ ਹੋਏ ਆ ਜੀ। ਹਾਂਜੀ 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 ਹਾਂਜੀ
ਮਤਲਬ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਆਪਾਂ ਕਦੋਂ ਵੀ ਕੋਈ ਵੀ ਕੋਈ ਸੰਦਾ ਲੈਣਾ ਜਿਹੜਾ ਉਹ ਲੈ ਸਕਦੇ ਹਾਂ, ਬੁੱਕ ਕਰਵਾ ਸਕਦੇ ਹਾਂ, ਲੈ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਲੈ ਹਾਂਜੀ ਹਾਂਜੀ।
ਦੋਦੇ ਪਹੁੰਚ ਗਏ। ਠੀਕ ਹੈ ਜੀ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਵਿੱਚ ਤੁਹਾਨੂੰ ਸਾਨੂੰ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ।
ਬਹੁਤ ਬਹੁਤ ਧੰਨਵਾਦ। ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।